ਇੱਕ ਪਾਸੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਦੇ ਹੋਣ ਦੇ ਚੱਲਦੇ ਹੋਏ ਹਿਮਾਚਲ ਦੇ ਵਿੱਚ ਟੂਰਿਸਟ ਦਾ ਆਉਣਾ ਜਾਣਾ ਕਾਫੀ ਵੱਧ ਗਿਆ ਹੈ ਤੇ ਦੂਜੇ ਪਾਸੇ ਹਿਮਾਚਲ ਅਤੇ ਪੰਜਾਬ ਕੈਬ ਡਰਾਈਵਰਸ ਯੂਨੀਅਨ ਦੇ ਵਿੱਚ ਆਪਸ ਦੇ ਵਿੱਚ ਰੱਸਾਕੱਸੀ ਵੀ ਚੱਲ ਰਹੀ ਹੈ, ਜਿਸ ਦਾ ਹੱਲ ਕੱਢਣ ਲਈ ਅੱਜ ਹੁਸ਼ਿਆਰਪੁਰ ਵਿਖੇ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦੀ ਲੀਡਰਸ਼ਿਪ ਦੀ ਹੋਈ ਮੀਟਿੰਗ ਅਤੇ ਮੀਡੀਆ ਨੂੰ ਕੀਤਾ ਸੰਬੋਧਨ। ਵੇਖੋ ਪੂਰੀ ਰਿਪੋਰਟ।
ਨਮਸਕਾਰ, ਮੈਂ ਰਿਤੀਸ਼ ਕੁਮਾਰ ਤੁਹਾਡਾ Super News twenty four x seven channel ਸਵਾਗਤ ਕਰਦਾ ਹਾਂ। ਅੱਜ ਆਪਾਂ ਗੱਲ ਕਰਾਂਗੇ ਟੈਕਸੀ ਕੈਬ ਡਰਾਈਵਰਸ ਯੂਨੀਅਨ ਦੇ ਬਾਰੇ ਵਿੱਚ, ਜਿਹਦੇ ਵਿੱਚ ਅਕਸਰ ਨੂੰ ਸੋਸ਼ਲ ਮੀਡੀਆ ਤੇ ਦੇਖਣ ਨੂੰ ਆ ਰਿਹਾ ਹੈ ਕਿ ਹਿਮਾਚਲ ਦੀ ਗੱਡੀਆਂ ਪੰਜਾਬ ਤੋਂ ਜਾਂ ਚੰਡੀਗੜ੍ਹ ਤੋਂ ਨਹੀਂ ਜਾਣ ਦਿੱਤੀਆਂ ਜਾ ਰਹੀਆਂ, ਹਿਮਾਚਲ ਦੇ ਵਿੱਚ ਜਾ ਕੇ ਪੰਜਾਬ ਦੀ ਗੱਡੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਉਸ ਮਸਲੇ ਦੇ ਉੱਤੇ ਅੱਜ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਰਜਿਸਟਰ ਨੰਬਰ ਇਕੱਤੀ, ਉਹਨਾਂ ਦੇ ਨੁਮਾਇੰਦੇ ਸਾਡੇ ਨਾਲ ਬੈਠੇ ਨੇ, ਵਿੱਚ ਵਾਈਸ ਪ੍ਰਧਾਨ ਨੇ ਅਹ, ਪੰਜਾਬ ਦੇ ਸਾਡੇ ਨਾਲ ਪ੍ਰੈਸ ਸੈਕਟਰੀ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਇਸ ਮਸਲੇ ਦਾ ਹੱਲ ਹੋ ਸਕਦਾ ਹੈਗਾ, ਕਿਉਂ ਇਹ ਮਸਲਾ ਸ਼ੁਰੂ ਹੋਇਆ, ਆਪਾਂ ਉਸ ਬਾਰੇ ਪੂਰੀ ਜਾਣਕਾਰੀ ਲੈਂਦੇ ਆ। ਮੈਂ ਉਮੀਦ ਕਰੂੰਗਾ ਕਿ ਇਸ ਵੀਡੀਓ ਤੋਂ ਬਾਅਦ ਜਿਹੜੇ ਵੀ ਟੂਰਿਸਟ ਨੇ ਉੱਥੇ ਜਾਣ ਨੂੰ ਡਰਦੇ ਨੇ, ਉਹਨਾਂ ਦਾ ਥੋੜਾ ਡਰ ਨਿਕਲੇਗਾ ਤੇ ਜੋ ਸੱਚਾਈ ਹੈ ਆਪਾਂ ਸਾਹਮਣੇ ਲਿਆਵਾਂਗੇ। ਅਹ ਨਵਦੀਪ ਜੀ, ਪਹਿਲਾਂ ਤੁਹਾਡਾ ਸਾਡਾ ਟਾਈਮ ਦਾ ਸਵਾਗਤ ਹੈ ਸਰ।
ਹਾਂਜੀ, thank you ਜੀ।
ਨਵਦੀਪ ਜੀ, ਤੁਹਾਨੂੰ ਮਸਲਾ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਵਾਰ ਚੱਲ ਰਹੀ ਹੈ ਕਿ ਕੈਬ ਡਰਾਈਵਰ ਦੇ ਵਿੱਚ ਕਿ ਪੰਜਾਬ ਤੋਂ ਹਿਮਾਚਲ ਦੀ ਜਾ ਰਹੀਆਂ ਗੱਡੀਆਂ ਰੋਕਿਆ ਜਾ ਰਿਹਾ, ਹਿਮਾਚਲ ਤੋਂ ਪੰਜਾਬ ਵਾਲਿਆਂ ਨੂੰ ਰੋਕਿਆ ਜਾ ਰਿਹਾ। ਕੀ ਮਸਲਾ ਦਾ ਪੂਰਾ ਇਸ ਬਾਰੇ ਜਾਣਕਾਰੀ ਦਿਓ।
ਦੇਖੋ ਰਤੇਸ਼ ਜੀ, ਮਸਲਾ ਇਹ ਹਰ ਸਾਲ ਕੋਈ ਨਾ ਕੋਈ ਜਿਹੜਾ ਆ ਸ਼ਰਾਰਤੀ ਅਨਸਰ ਆ, ਚਾਹੇ ਉਹ ਹਿਮਾਚਲ ਦੇ ਆ ਚਾਹੇ ਪੰਜਾਬ ਦੇ ਆ। ਹਰ ਸਾਲ ਜਦੋਂ ਇਹ ਅਹ, ਗਰਮੀਆਂ ਦਾ ਸੀਜ਼ਨ ਸਟਾਰਟ ਹੁੰਦਾ ਨਾ, ਉਦੋਂ ਕੋਈ ਨਾ ਕੋਈ ਲੜਾਈ ਝਗੜਾ, ਮਾੜੀ ਮੋਟੀ ਕੋਈ ਰੋਡ ਰੇਜ ਨਾ, ਕੋਈ ਮਾੜੀ ਜਿਹੀ ਗੱਡੀ ਕਿਸੇ ਨਾਲ ਟੱਚ ਕਰ ਗਈ ਲੋਕਲ ਗੱਡੀ ਨਾਲ, ਪੰਜਾਬ ਦੀ, ਹਰਿਆਣੇ ਦੀ, ਦਿੱਲੀ ਦੀ ਜਾਂ ਅਦਰ ਸਟੇਟ ਦੀ ਕਿਤੇ ਵੀ, ਉਹ ਜਿਹੜੇ ਲੋਕਲ ਉੱਥੇ ਦੇ ਸਾਡੇ ਭਰਾ ਆ, ਆਪਰੇਟਰ ਆ ਜਾਂ ਡਰਾਈਵਰ ਆ, ਉਹ ਮਾੜੀ ਜਿਹੀ ਗੱਲ ਨੂੰ ਪੈਨਿਕ ਲੈ ਕੇ ਤਾਂ ਉਹ ਛੋਟੀ ਜਿਹੀ ਗੱਲ ਦਾ ਮੁੱਦਾ ਬਣਾ ਕੇ ਝਗੜਾ ਹੋ ਜਾਂਦਾ। ਝਗੜਾ ਹੋਣ ਤੋਂ ਬਾਅਦ ਉਹਦੀਆਂ ਵੀਡੀਓ ਵਾਇਰਲ ਹੋ ਜਾਂਦੀਆਂ। ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹ ਜਿਹੜੇ ਵੀਰ ਨਾਲ ਝਗੜਾ ਹੁੰਦਾ ਆ ਜਾਂ ਜਿਹੜੇ ਵੀਰ ਕਰਦੇ ਆ, ਹੁਣ ਮਨਾਲੀ ਛੋਟਾ ਜਿਹਾ ਤਾਂ ਹੈ ਨਹੀਂ, ਹਿਮਾਚਲ ਛੋਟਾ ਤਾਂ ਹੈ ਨਹੀਂ। ਹੁਣ ਅਸੀਂ ਲੋਕਲ ਲੈਵਲ ਤੇ ਆਪਣੇ ਸਟੈਂਡਾਂ ਤੇ ਜਾਂ ਆਪਣੇ ਅਹ, ਮੁਹੱਲਿਆਂ 'ਚ ਤਾਂ ਇੱਕ ਦੂਜੇ ਨੂੰ ਜਾਣਦੇ ਆ। ਹੁਣ ਮਨਾਲੀ ਜਾ ਕੇ ਤਾਂ ਸਾਨੂੰ ਪਤਾ ਨਹੀਂ ਕਿ ਇਹ ਬੰਦਾ ਕੌਣ ਆ, ਉਹ ਬੰਦਾ ਕੌਣ ਆ। ਬੰਦੇ ਉੱਥੇ ਹੀ ਇੱਧਰ ਉੱਧਰ ਖੱਬੇ ਸੱਜੇ ਹੋ ਜਾਂਦੇ, ਉਹਨਾਂ ਦਾ ਪਤਾ ਨਹੀਂ ਲੱਗਦਾ। ਉਹ ਜਿਹੜੇ ਸ਼ਰਾਰਤੀ ਅਨਸਰ ਆ, ਉਹ ਹਰ ਸਾਲ ਨਿੱਕੀ ਜਿਹੀ ਗੱਲ ਦਾ ਇਹ ਜਿਹੜਾ ਅਹ, ਬਤੰਗੜ ਬਣਾ ਕੇ ਬਾਤ ਦਾ ਉਹ ਵੀਡੀਓ, ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਉੱਤੇ ਅਪਲੋਡ ਕਰ ਦਿੰਦੇ ਆ। ਸਾਰੇ ਰੌਲਾ ਪੈ ਜਾਂਦਾ ਜੀ ਕਿ ਪੰਜਾਬ ਦੀ ਤੇ ਜੀ ਹਿਮਾਚਲ ਦੀ ਅਹ, ਲੜਾਈ ਝਗੜਾ ਹੋਇਆ, ਆਪਰੇਟਰਾਂ ਨਾਲ ਮਾਰਕੁੱਟ ਹੋਈ, ਗੱਡੀਆਂ ਦੇ ਸ਼ੀਸ਼ੇ ਤੋੜੇ ਗਏ। ਇਹ ਹਰ ਸਾਲ ਦੀ ਸਮੱਸਿਆ ਹੈ, ਕੋਈ ਇਸ ਵਾਰ ਦੀ ਸਮੱਸਿਆ ਨਹੀਂ।
ਪ੍ਰਧਾਨ ਜੀ, ਫਿਰ ਪੈਨਿਕ ਤੇ ਟੂਰਿਸਟ ਵੀ ਹੁੰਦਾ ਹੈਗਾ, ਕੰਮ ਕਾਰ ਤੁਹਾਡਾ ਵੀ ਸਫਰ ਹੁੰਦਾ, ਕੰਮ ਕਾਰ ਉਹਨਾਂ ਵੀ ਸਫਰ ਹੁੰਦਾ, ਪਰ ਇਸ ਚੀਜ਼ ਦਾ ਹੱਲ ਕਿੱਦਾਂ ਕੀਤਾ ਜਾ ਸਕਦਾ? ਇਹਦੇ ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ, ਇਹ ਸ਼ਰੇਆਮ ਗੁੰਡਾਗਰਦੀ ਦੇ ਕੰਮ ਦੱਸੇ ਜਾ ਰਹੇ ਆ, ਫਿਰ ਕਿੱਦਾਂ ਇਹਦਾ ਹੱਲ ਕੀਤਾ ਜਾ ਸਕਦਾ ਹੈ?
ਇਹਦਾ ਹੱਲ ਤਾਂ ਦੇਖੋ ਜੀ ਆਪਣੀ ਆਪਣੀ ਸਮਝ ਦੇ ਮੁਤਾਬਕ ਹੀ ਆ। ਜੇ ਉਹ ਸਮਝਣਗੇ ਇਸ ਗੱਲ ਨੂੰ, ਇਸ ਗ- ਹੱਲ ਵੱਲ ਨੂੰ ਚੱਲਣਗੇ ਤੇ ਛੋਟੀ ਜਿਹੀ ਗੱਲ ਆ, ਆਪਸ 'ਚ ਇੱਕ ਦੂਜੇ ਨਾਲ ਮਿਲ ਵਰਤ ਕੇ ਰਹੋ। ਤੁਹਾਡਾ ਵੀ ਅਹ, ਜਿਹੜਾ ਕੰਮ ਆ ਉਹੀ ਆ, ਸਾਡਾ ਵੀ ਉਹੀ ਕੰਮ ਆ। ਅਸੀਂ ਵੀ ਮੈਂ ਪੰਜਾਬ ਤੋਂ ਲਿਆ ਕੇ ਟੂਰਿਸਟ ਉੱਥੇ ਛੱਡਦੇ ਆ, ਹੋਟਲ, ਰੈਸਟੋਰੈਂਟ, ਸ਼ਾਪਿੰਗ, ਸਾਰਾ ਕੁਝ A to Z। ਬੜਾ ਵੱਡਾ ਜਿਹੜਾ ਆ ਰੈਵਨਿਊ ਆ, ਉਹ ਹਿਮਾਚਲ ਨੂੰ ਜਾਂਦਾ ਹੈ, ਚਾਹੇ ਉਹ ਇੱਕ ਆਮ ਵਰਗ ਆ ਤੇ ਚਾਹੇ ਇੱਕ ਕੋਈ ਵੱਡਾ
ਕੁਝ ਸ਼ਰਾਰਤੀ ਅਨਸਰਾਂ ਕਰਕੇ ਖਰਾਬ ਵੀ ਹੋ ਰਿਹਾ ਮੰਨਦੇ ਹੋ?
ਬਹੁਤ ਜ਼ਿਆਦਾ ਖਰਾਬ ਹੋ ਰਿਹਾ ਜੀ ਹਰ ਸਾਲ, ਹਰ ਇਹ ਲਗਾਤਾਰ ਤਿੰਨ ਸਾਲ ਹੋ ਗਏ ਆ ਜੀ। ਇਹ ਤੇਈ ਚ ਵੀ ਇਦਾਂ ਹੀ ਹੋਇਆ, ਚੌਵੀ ਚ ਵੀ ਇਦਾਂ ਹੀ ਹੋਇਆ, ਹੁਣ ਐਤਕੀ ਪੱਚੀ ਦੋ ਹਜ਼ਾਰ ਪੱਚੀ ਚ ਵੀ ਇਦਾਂ ਹੋਇਆ।
ਤੁਹਾਡੇ ਵੱਲੋਂ ਪੰਜਾਬ ਦੇ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਕੋਈ ਪ੍ਰਸ਼ਾਸਨਿਕ ਤੌਰ ਤੇ ਉੱਤੇ ਗੱਲਬਾਤ ਕੀਤੀ ਗਈ?
ਪ੍ਰਸ਼ਾਸਨ ਨਾਲ ਹਜੇ ਇਸ ਮਸਲੇ ਦੇ ਇਸ ਸਾਲ ਦੋ ਹਜ਼ਾਰ ਪੱਚੀ ਚ ਕੋਈ ਗੱਲ ਨਹੀਂ ਹੋਈ। ਲੋਕਲ ਯੂਨੀਅਨ ਆ ਜਿਹੜੀਆਂ ਉੱਥੇ ਦੀਆਂ ਹਿਮਾਚਲ ਦੀਆਂ, ਚਾਹੇ ਉਹ ਸ਼ਿਮਲੇ ਤੋਂ ਆ, ਮੰਡੀ ਤੋਂ ਆ, ਕੁੱਲੂ ਤੋਂ ਆ, ਧਰਮਸ਼ਾਲਾ, ਕਾਂਗੜਾ, ਜਿੱਥੇ ਵੀ ਜਿੱਥੇ ਜਿੱਥੇ ਸਾਡਾ ਨੈਟਵਰਕ ਆ, ਉਹਨਾਂ ਨਾਲ ਜ਼ਰੂਰ ਗੱਲ ਹੋਈ ਹੈ। ਉਹਨਾਂ ਨੇ ਬੜੀ ਗੰਭੀਰਤਾ ਨਾਲ ਇਸ ਮੁੱਦੇ ਨੂੰ ਲਿਆ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਮ- ਵੈਸੇ ਤਾਂ ਮੇਰੇ ਕੋਲ ਫੋਨ 'ਚ ਰਿਕਾਰਡਿੰਗਾਂ ਆ, ਪਰ ਮੈਂ ਉਹ ਜਨਤਕ ਨਹੀਂ ਕਰਨੀਆਂ ਚਾਹੁੰਦਾ, ਪਰ ਪਰੇਸ਼ਾਨ ਕਿਤੇ ਨਾ ਕਿਤੇ ਉਹ ਹਿਮਾਚਲ ਦੇ ਲੋਕਲ ਵੀਰ ਵੀ ਇਸ ਮਸਲੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ। ਪਰੇਸ਼ਾਨ ਕਿਉਂ ਆ ਕਿ ਇੱਕ ਛੋਟਾ ਜਿਹਾ ਇਨਸੀਡੈਂਟ ਮਨਾਲੀ 'ਚ ਹੋ ਗਿਆ। ਐਕਚੁਅਲ ਕੀ ਆ ਵੀ ਜਿਹੜਾ ਬੰਦਾ ਕੋਈ ਬਿਲਾਸਪੁਰ, ਮੰਡੀ, ਕੁੱਲੂ, ਧਰਮਸ਼ਾਲਾ, ਏ ਬੀ ਸੀ ਕਿਤੇ ਵੀ, ਬੈਨਾ, ਜੋਗਿੰਦਰ ਨਗਰ, ਕਾਂਗੜਾ, ਉਹਨੇ ਪੰਜਾਬ ਤਾਂ ਆਣਾ ਹੀ ਹੈ। ਉਹਦੇ ਲਈ ਚੰਡੀਗੜ੍ਹ, ਦਿੱਲੀ ਜਾਣਾ ਤਾਂ ਪੰਜਾਬ ਆਉਣਾ, ਲੁਧਿਆਣੇ ਜਾਣਾ ਤਾਂ ਪੰਜਾਬ ਆਉਣਾ, ਅੰਮ੍ਰਿਤਸਰ ਜਾਣਾ ਤਾਂ ਪੰਜਾਬ ਆਉਣਾ। ਉਹ ਜਦੋਂ ਉੱਥੇ ਉੱਪਰ ਅੱਪਰ ਹਿਮਾਚਲ 'ਚ ਕੁਛ ਇਦਾਂ ਦਾ ਹੁੰਦਾ ਤੇ ਥੱਲੇ ਸਾਡੇ ਟਰਾਈ ਸਿਟੀ ਜਾਂ ਅੰਮ੍ਰਿਤਸਰ ਜਾਂ ਪੰਜਾਬ 'ਚ ਪਲੇਨ 'ਚ ਕੀ ਹੁੰਦਾ ਜੀ, ਹਿਮਾਚਲ ਦੀ ਗੱਡੀ ਸਟੇਸ਼ਨ ਤੇ ਨਹੀਂ ਜਾਣ ਦੇਣੀ, ਹਿਮਾਚਲ ਦੀ ਗੱਡੀ ਨੂੰ ਟੂਰ ਨਹੀਂ ਚੱਕਣ ਦੇਣਾ। ਉਹ ਮਤਲਬ ਇੱਕ ਕੁਛ ਸ਼ਰਾਰਤੀ ਬੰਦਿਆਂ ਕਰਕੇ ਪਿਸ ਸਾਰਾ ਸਮਾਜ ਰਿਹਾ, ਸਾਰੇ ਆਪਰੇਟਰ ਪਿਸ ਰਹੇ ਆ, ਸਾਰੇ ਡਰਾਈਵਰ ਜਿਹੜੇ ਆ ਉਹ ਪਿਸ ਰਹੇ ਆ। ਪਰੇਸ਼ਾਨ ਉਹ ਵੀ ਬਹੁਤ ਆ ਮ, ਜਿਹੜੇ ਸ਼ਿਮਲਾ ਜਾਂ ਆਲ ਹਿਮਾਚਲ ਕਹਿ ਲਈਏ ਆਪਾਂ, ਮਨਾਲੀ ਕੁੱਲੂ ਨੂੰ ਛੱਡ ਦਈਏ, ਬਾਕੀ ਸਾਰੇ ਆਲ ਹਿਮਾਚਲ ਦੀ ਗੱਲ ਕਰੀਏ ਤੇ ਪਰੇਸ਼ਾਨ ਆ, ਉਹ ਪਿਸ ਰਹੇ ਆ।
ਤੇ ਉੱਥੇ ਕੋਈ ਟੈਕਸ ਵਗੈਰਾ ਜਾਂ ਕੋਈ ਪਰਚੀ ਵਗੈਰਾ ਕੱਟ ਕੇ ਅੱਗੇ ਭੇਜਿਆ, ਉਹ ਭਰਦੀ ਹੈ ਪੰਜਾਬ ਪੰਜਾਬ ਦੀ ਗੱਡੀਆਂ ਉਹ?
ਹਾਂਜੀ, ਉਹ ਵੀ ਮੈਂ ਤੁਹਾਨੂੰ ਦੱਸਦਾ ਜੀ, ਪੰਜ ਸੌ ਰੁਪਈਆ ਰੋਹਤਾਂਗ ਪਾਸ ਜਾਣ ਦੀ ਸਰਕਾਰੀ ਫੀਸ ਆ, ਪਾਸ ਜਿਹੜਾ ਆ ਉਹ ਪੰਜ ਸੌ ਅਸੀਂ ਭਰ ਦਿੰਦੇ ਆ। ਪਰ ਭਰ ਕੇ ਜਦੋਂ ਗੱਡੀ ਚੱਲ ਜਾਂਦੀ ਆ, ਪਹਿਲਾਂ ਵੀ ਦੱਸਿਆ ਸਾਡੇ ਵੀਰਾਂ ਨੇ, ਉਹ ਰਸਤੇ 'ਚ ਫਿਰ ਉਹੀ ਲੋਕਲ ਗੁੰਡਾਗਰਦੀ, ਬਦਮਾਸ਼ੀ, ਇਹ ਜੀ ਪਰਚੀ ਲੱਗੇਗੀ, ਫਲਾਨ ਆ, ਉਹ ਉੱਥੇ ਲੈ ਕੇ ਪ੍ਰਸ਼ਾਸਨ ਦੇ ਮ- ਅਹ ਮੁਲਾਜ਼ਮਾਂ ਨੂੰ ਲੈ ਕੇ ਖੜੇ ਆ, ਕੋਈ ਚਲਾਨ ਕਰਾ ਦੇਣਗੇ ਤੁਹਾਡਾ। ਅੱਜ ਕੱਲ੍ਹ ਆਨਲਾਈਨ ਜ਼ਮਾਨਾ ਹੈ, ਜੇ ਤੁਸੀਂ ਉਹਨਾਂ ਨਾਲ ਬਹਿਸਦੇ ਆ ਤੇ ਉਹ ਤੁਹਾਡਾ ਕੋਈ ਦੋ ਚਾਰ ਪੰਜ ਹਜ਼ਾਰ ਦਾ ਉੱਥੇ ਆਨਲਾਈਨ ਚਲਾਨ ਕਰਾਉਂਦੇ।
ਪੁਲਿਸ ਵੀ ਨਾਲ ਮਿਲੀ
ਹਾਂ, ਮਿਲੀ ਹੋਈ ਹੈ ਜੀ ਲੋਕਲ ਪੁਲਿਸ ਹਰੇਕ ਹਰੇਕ ਜ਼ਿਲ੍ਹੇ, ਇਕੱਲੀ ਮਨਾਲੀ ਦੀ ਨਹੀਂ ਮੈਂ ਗੱਲ ਕਰਦਾ, ਮੈਂ ਆਪਣੀ ਵੀ ਗੱਲ ਕਰਦਾ ਹੁਸ਼ਿਆਰਪੁਰ ਦੀ। ਜੇ ਇੱਥੇ ਸਾਨੂੰ ਕੋਈ ਕੰਮ ਪੈਂਦਾ ਪੁਲਿਸ ਪ੍ਰਸ਼ਾਸਨ ਦਾ ਤਾਂ ਪ੍ਰਸ਼ਾਸਨ ਨੇ ਸਾਡੀ ਫੇਵਰ ਹੀ ਕਰਨੀ ਹੈ।
ਪ੍ਰਧਾਨ ਜੀ, ਫਿਰ ਇੱਦਾਂ ਫਿਰ ਹੱਲ ਕੀ ਹੋਏਗਾ?
ਇਹਦਾ ਹੱਲ
ਲੋਕਲ ਦੇ ਵਿੱਚ ਪੁਲਿਸ ਇੱਕ ਡਰਾਈਵਰ ਦੀ ਮਦਦ ਕਰ ਰਹੀ ਹੈ, ਇਹਦਾ ਹੱਲ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ?
ਇਹਦਾ ਹੱਲ ਤਾਂ ਇਹੀ ਹੈ ਜੀ ਕਿ ਜਿਹੜੇ ਉੱਥੇ ਦੇ ਲੋਕਲ ਪ੍ਰਧਾਨ ਆ ਯੂਨੀਅਨ ਦੇ, ਉਹਨਾਂ ਨੂੰ ਆਪਣੇ ਮੈਂਬਰ ਸਾਹਿਬਾਨ ਨੂੰ ਇਹ ਗੱਲ ਜ਼ੋਰ ਦੇ ਕੇ ਕਹਿਣੀ ਚਾਹੀਦੀ ਆ ਕਿ ਜਿੱਦਾਂ ਤੁਸੀਂ ਸੀਜ਼ਨ ਲਾ ਰਹੇ, ਰੋਟੀ ਕਮਾ ਰਹੇ, ਇਦਾਂ ਹੀ ਉਹ ਬਾਹਰੋਂ ਪਰਦੇਸੀ ਬੰਦਾ ਆ ਕੇ ਵੀ ਸੀਜ਼ਨ ਲਾ ਰਿਹਾ, ਆਪਣੀ ਰੋਟੀ ਕਮਾ ਰਿਹਾ, ਰਲ ਮਿਲ ਕੇ ਰਹੀਏ।
ਅਹ ਕੁਛ ਗੱਡੀਆਂ ਜਿਨ੍ਹਾਂ ਨੂੰ ਨਹੀਂ ਅੱਗੇ ਜਾਣ ਦੀ ਪਰਮਿਸ਼ਨ ਮਿਲਦੀ ਤੇ ਲੋਕਲ ਉੱਥੋਂ ਹੀ ਗੱਡੀ ਕਰਾ ਕੇ ਦਿੰਦੇ। ਹੁਣ ਅਸੀਂ ਕੀ ਕਰਦੇ ਆ, ਅਸੀਂ ਇੱਥੋਂ ਸਵਾਰੀ ਨੂੰ ਕਹਿ ਦਈਦਾ ਜੀ ਕਿ ਰੋਹਤਾਂਗ ਨਹੀਂ ਜਾਣੀ ਗੱਡੀ, ਰੋਹਤਾਂਗ ਗੱਡੀ ਲੋਕਲ ਜਾਣੀ ਹੈ। ਤੇ ਅਸੀਂ ਆਪ ਜਾ ਕੇ ਉਹ ਯੂਨੀਅਨ ਆਫਿਸ 'ਚ ਕਹੀਦਾ ਵੀ ਸਾਡੀ ਆਹ ਗੱਡੀ ਆ, ਪੰਜ ਸੀਟਰ ਆ ਜਾਂ ਬਾਰਾਂ ਸੀਟਰ ਆ ਜਾਂ ਕੋਈ ਵੀ A B C category ਆ, ਕਿ ਇਹਨਾਂ ਨੂੰ ਗੱਡੀ ਦੇ ਦਿਓ ਜੀ।
ਕਿਆ ਇਹ ਸਾਰੇ ਪੰਜਾਬ ਵਾਲੇ ਇਸ ਤਰ੍ਹਾਂ ਕਰਦੇ ਡਰਾਈਵਰ?
ਮੋਸਟਲੀ ਕਰਦੇ ਆ।
ਤੇ ਫਿਰ ਲੜਾਈ ਦਾ ਕ- ਕਾਰਨ ਕੀ ਰਹਿ ਗਿਆ ਫਿਰ?
ਲੜਾਈ ਦਾ ਕਾਰਨ ਕੁਛ ਉਹੀ ਸ਼ਰਾਰਤੀ, ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਬਾਰ-ਬਾਰ ਦੇਖੋ, ਜਿੰਨੀ ਵਾਰੀ ਮਰਜ਼ੀ ਮੇਰੇ ਤੋਂ ਪੁੱਛ ਲਓ ਇਹ ਕੁਐਸਚਨ, ਮੇਰਾ ਇੱਕੋ ਹੀ ਜਵਾਬ ਆ।
ਨਹੀਂ, ਬਾਰ ਬਾਰ ਦੀ ਗੱਲ ਨਹੀਂ ਹੈ ਪ੍ਰਧਾਨ, ਜਦੋਂ ਸਾਰੇ ਰਾਜੀ ਹੋ ਰਹੀ ਹੈ ਪ੍ਰਧਾਨ ਗੱਡੀ ਪੰਜਾਬ 'ਚ ਨਹੀਂ ਜਾਊਗੀ, ਪਰ ਫਿਰ ਵੀ
ਨਹੀਂ ਨਹੀਂ, ਮੇਰਾ ਮੇਰਾ ਜ਼ਿਆਦਾ ਨਹੀਂ, ਜ਼ਿਆਦਾ ਇਹਦੇ ਵਿੱਚ ਜ਼ਿਆਦਾਤਰ ਸ਼ਰਾਰਤੀ ਹੀ ਹਨ।
ਉਹਨਾਂ ਮਕਸਦ ਕੀ ਕੀ ਸਮਝਦੇ ਹੋ?
ਮੈਂ ਬਸ ਸ਼ਰਾਰਤ ਕਰਕੇ ਮਾਹੌਲ ਖਰਾਬ ਕਰਨਾ ਸਾਰੇ ਸੀਜ਼ਨ ਦੇ ਕਾ- ਅਹ ਜਿਹੜੀ ਉਹ ਤੁਹਾਨੂੰ ਦੱਸਿਆ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਹ ਵੀਡੀਓ ਵਾਇਰਲ ਹੋ ਜਾਂਦੀ ਹੈ, ਮਾਹੌਲ ਖਰਾਬ ਕਰਨ ਦੀਆਂ ਗੱਲਾਂ, ਹੋਰ ਉਹਨਾਂ ਦੀ ਹੋਰ ਕੋਈ ਮਨਸ਼ਾ ਨਹੀਂ ਹੈਗੀ।
ਸਿਰਫ ਮਾਹੌਲ ਖਰਾਬ ਕਰਨਾ।
ਜੇ ਕਹੀਏ ਇੰਟੈਂਸ਼ਨਲੀ ਉਹ ਕਰ ਰਹੇ ਆ, ਫਿਰ ਉਹ ਮਾਹੌਲ ਖਰਾਬ ਕਰਦੇ।
ਤੇ ਕਿਆ ਕੋਈ ਅੱਜ ਤੱਕ ਤੁਹਾਡੇ ਕੋਈ ਮਸਲਾ ਆਇਆ ਹੈ ਕਿ ਕੋਈ ਕਿਸੇ ਟੂਰਿਸਟ ਨਾਲ ਲੁੱਟ ਖੋਹ ਹੋਈ ਹੈ ਜਾਂ ਕਿਸੇ ਨਾਲ ਬਦਤਮੀਜ਼ੀ ਕੀਤੀ ਹੈ?
ਨਹੀਂ, ਕੋਈ ਮਸਲਾ ਨਹੀਂ ਜੀ ਇਦਾਂ ਦਾ, ਕਿਸੇ ਟੂਰਿਸਟ ਨਾਲ ਲੁੱਟ ਖੋਹ ਜਾਂ ਕੋਈ ਬਦਤਮੀਜ਼ੀ ਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਮਸਲਾ ਨਹੀਂ ਸਾਡੇ ਧਿਆਨ 'ਚ। ਇੰਨੇ ਲੰਮੇ ਸਮੇਂ ਤੋਂ ਅਸੀਂ ਕੰਮ ਕਰਦੇ ਆ ਰਹੇ ਹਾਂ, ਕਦੇ ਵੀ ਕੋਈ ਕਿਤੇ ਵੀ, ਨਾਲੇ ਇਕੱਲਾ not even Manali, all over Himachal 'ਚ ਕਦੇ ਇਦਾਂ ਦਾ ਕੋਈ ਘਟਨਾ ਸਾਡੀ ਜਾਣਕਾਰੀ 'ਚ ਨਹੀਂ ਹੈ।
ਸਿਰਫ ਕੈਬਸ ਦੇ ਹਿਸਾਬ ਨਾਲ ਹੀ ਹੁੰਦਾ ਸਾਰਾ ਫਿਰ।
ਬਿਲਕੁਲ ਜੀ, ਬਿਲਕੁਲ।
ਤੇ ਇੱਕ ਆਖਰੀ ਹੈ, ਕੀ ਅਪੀਲ ਕਰਨਾ ਚਾਹੋਗੇ ਹਿਮਾਚਲ ਵਾਲਿਆਂ ਨੂੰ ਵੀ, ਪੰਜਾਬ ਵਾਲਿਆਂ ਨੂੰ, ਮੈਂ ਕਹਿੰਦਾ ਪੂਰੇ ਇੰਡੀਆ ਨੂੰ ਕੀ ਅਪੀਲ ਕਰਨਾ ਚਾਹੋਗੇ ਜਿੱਥੇ ਤੱਕ ਇਹ ਵੀਡੀਓ ਪਹੁੰਚਦੀ ਹੈ?
ਦੇਖੋ ਜੀ, ਮੈਂ ਅਹ, ਦੋਨੇ ਹੱਥ ਜੋੜ ਕੇ ਮਨਾਲੀ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਨੂੰ, ਉਹਨਾਂ ਦੀ ਪੂਰੀ ਕਾਰਜਕਾਰਨੀ ਨੂੰ ਤੇ ਸਮੂਹ ਉੱਥੇ ਦੇ ਮੈਂਬਰਾਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸੀਜ਼ਨ ਨੂੰ ਰਲ ਮਿਲ ਕੇ ਲਾਈਏ, ਕੋਈ ਮਾਹੌਲ ਨਾ ਖਰਾਬ ਕਰੀਏ। ਨਾਲ ਦੀ ਨਾਲ ਮੈਂ ਬੇਨਤੀ ਕਰਦਾ ਟਰਾਈ ਸਿਟੀ ਚੰਡੀਗੜ੍ਹ ਦੀ ਜਥੇਬੰਦੀਆਂ ਨੂੰ, ਹਿਮਾਚਲ ਅਹ, ਸਾਡੇ ਅੰਮ੍ਰਿਤਸਰ ਵਾਲੇ ਵੀਰਾਂ ਨੂੰ ਤੇ ਪੰਜਾਬ ਦੇ ਸਾਰੇ ਟੈਕਸੀ ਆਪਰੇਟਰ ਮਾਲਕ ਚਾਲਕਾਂ ਨੂੰ ਕਿ ਆਪਾਂ ਮਾਹੌਲ ਨਹੀਂ ਖਰਾਬ ਕਰਨਾ, ਆਪਾਂ ਰਲ ਮਿਲ ਕੇ ਕੰਮ ਕਰਨਾ ਆ। ਉਹਨਾਂ ਨੇ ਵੀ ਉੱਪਰ ਜਾਣਾ, ਅਸੀਂ ਵੀ ਅਹ, ਉਹਨਾਂ ਨੇ ਵੀ ਥੱਲੇ ਆਉਣਾ, ਅਸੀਂ ਵੀ ਉੱਪਰ ਜਾਣਾ। ਇਸ ਲਈ ਅਸੀਂ ਭਰਾ ਭਰਾ ਆ, ਸਾਡਾ ਟ੍ਰੇਡ ਇੱਕ ਆ, ਸਾਡਾ ਅਹ, ਕਿੱਤਾ ਇੱਕ ਆ। ਅਸੀਂ ਇਹਨੂੰ ਸਗੋਂ ਪ੍ਰਫੁੱਲਤ ਕਰੀਏ, ਅੱਗੇ ਲੈ ਕੇ ਚੱਲੀਏ, ਨਾ ਕਿ ਇਦਾਂ ਦੀਆਂ ਕੰਟਰੋਵਰਸੀ ਚ ਪਈਏ। ਤੇ ਇਸ ਲਈ ਬੇਨਤੀ ਆ ਜੀ ਪੂਰੇ ਪੰਜਾਬ ਦੇ ਡਰਾਈਵਰ ਭਰਾਵਾਂ ਨੂੰ ਤੇ ਆਪਰੇਟਰਾਂ ਨੂੰ ਤੇ ਹਿਮਾਚਲ ਦੇ ਪੂਰੇ ਡਰਾਈਵਰ ਭਰਾਵਾਂ ਨੂੰ ਤੇ ਆਪਰੇਟਰਾਂ ਨੂੰ, ਖਾਸ ਕਰਕੇ ਮਨਾਲੀ ਵਾਲਿਆਂ ਨੂੰ, ਕਿ ਆਪਾਂ ਇਹ ਲੜਾਈ ਝਗੜੇ 'ਚ ਨਹੀਂ ਪੈਣਾ। ਰਲ ਮਿਲ ਕੇ ਆਪਾਂ, ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰੀਏ। ਆਪਾਂ ਕਿਸੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੰਟਰੋਵਰਸੀ ਆ, ਉਹਦੇ 'ਚ ਨਹੀਂ ਪੈਣਾ ਚਾਹੁੰਦੇ।
ਤੇ ਸਰ, ਤੁਸੀਂ ਵਾਈਸ ਚੇਅਰਮੈਨ ਨੂੰ ਅਹ, ਪੰਜਾਬ ਟੈਕਸੀ ਆਪਰੇਟਰ ਯੂਨੀਅਨ ਪੰਜਾਬ ਦੇ, ਤੁਸੀਂ ਕਿੰਨਾ ਕੁ ਸਰ ਨਾਲ ਤੁਸੀਂ ਇਤਫਾਕ ਰੱਖਦੇ ਹੋ ਕਿ ਠੀਕ ਚੱਲ ਰਿਹਾ ਸਾਰਾ ਜੋ ਕਹਿ ਰਹੇ ਨੇ?
ਬਲਵੀਰ।
ਬਿਲਕੁਲ।
ਨਹੀਂ, ਦੇਖੋ ਜੀ, ਇਹਦੇ ਵਿੱਚ ਜੇ ਆਪਾਂ ਦੇਖੀਏ ਨਾ, ਕੱਲਾ ਆਪਾਂ ਹਿਮਾਚਲ ਨੂੰ ਕਹੀਏ, ਕੱਲਾ ਹਿਮਾਚਲ ਨਹੀਂ, ਇਹਦੇ ਵਿੱਚ ਪੰਜਾਬ ਜਿਹੜੀ ਸਰਕਾਰ ਆ ਉਹ ਵੀ ਪੂਰੀ ਇਹਦੇ ਵਿੱਚ
ਦੋਸ਼ੀ ਆ।
ਤੇ ਉਹਨੂੰ ਇਨਵੋਲਵ ਹੋਣਾ ਚਾਹੀਦਾ ਇਹਦੇ ਵਿੱਚ।
ਬਿਲਕੁਲ, ਦੇਖੋ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿੱਦਾਂ ਦੱਸਿਆ ਸ਼ਰਮਾ ਜੀ ਨੇ, ਸਰਕਾਰਾਂ ਵੀ ਦੇਖਦੀਆਂ ਕੀ ਚੱਲਦਾ, ਪਰ ਅੱਜ ਤੱਕ ਹੁਣ ਦਾ ਪਿਛਲੇ ਸਾਲ ਦੇ ਤਿੰਨ ਸਾਲ ਹੋ ਗਏ, ਪੰਜਾਬ ਸਰਕਾਰ ਗੂੜੀ ਨੀਂਦ ਸੁੱਤੀ ਪਈ ਆ ਟਰਾਂਸਪੋਰਟ ਦੇ ਕੰਮ 'ਚ। ਨਾ ਟਰਾਂਸਪੋਰਟ ਮੰਤਰੀ ਕੰਮ ਕਰ ਰਿਹਾ ਤੇ ਨਾ ਹੀ ਅੱਗੇ ਉਹਨਾਂ ਦੇ ਕੋਈ ਅਧਿਕਾਰੀ। ਤਾਂ ਅਸੀਂ ਕਹਿ ਸਕਦੇ ਹਾਂ ਜਦ ਅਸੀਂ ਉਹਨਾਂ ਨੂੰ ਜਾਂਦੇ ਹਾਂ। ਹੁਣ ਪਿੱਛੇ ਅਸੀਂ ਹੁਣੇ ਐਸੇ ਮਹੀਨੇ ਸਤਾਰਾਂ ਤਰੀਕ ਨੂੰ
ਏਐਸਪੀ
ਏਐਸਪੀ ਸਾਹਿਬ ਨੂੰ ਮਿਲੇ ਆ ਜੀ, ਚੰਡੀਗੜ੍ਹ ਮਿਲ ਕੇ ਆਏ ਆ। ਸਾਡਾ ਇੱਕ ਮਸਲਾ ਸੀਗਾ ਵੀ ਜਿਹੜਾ ਨਾ ਨਵੀਂ ਪਰਮਿਟ ਗੱਡੀ ਪੈਂਦੀ ਆ, ਉੱਤੇ ਖੱਜਲ ਖੁਆਰੀ ਬਹੁਤ ਆ ਤੇ ਏਜੰਟਾਂ ਦਾ ਬਹੁਤ ਜ਼ਿਆਦਾ ਉਹਦੇ ਵਿੱਚ ਰੋਲ ਆ ਜਾਂਦਾ, ਕਿਉਂਕਿ ਜਿਹੜੀ ਗੱਡੀ ਦੇ ਉੱਤੇ ਛੇ ਹਜ਼ਾਰ ਰੁਪਏ ਲੱਗਦਾ ਤੇ ਵੀਹ ਹਜ਼ਾਰ ਰੁਪਏ ਲੈ ਰਹੇ ਆ, ਹਨਾ।
ਰੋਲ ਆ ਜਾਂਦਾ, ਮਾਲ ਮਾਫੀਆ ਹੀ ਹੋ ਗਿਆ ਨਾਲ।
ਮਾਫੀਆ ਪੂਰਾ ਚੱਲਦਾ, ਸਰਕਾਰ ਦਾ ਉੱਤੇ ਕੋਈ ਧਿਆਨ ਨਹੀਂਗਾ। ਜੇ ਹੁਣ ਅਸੀਂ ਪਰਮਿਟ ਟੈਕਸ ਭਰਦੇ ਹਾਂ, ਸਰਕਾਰ ਨੂੰ ਪਹਿਲਾਂ ਟੈਕਸ ਭਰਦੇ ਹਾਂ, ਬਾਹਰਲੀ ਸਟੇਟ ਤਾਂ ਉਦੋਂ ਟੈਕਸ ਭਰਾਂਗੇ ਜਦੋਂ ਜਾਵਾਂਗੇ। ਜੇ ਅਸੀਂ ਹਿਮਾਚਲ ਜਾਵਾਂਗੇ ਤਾਂ ਟੈਕਸ ਉਦੋਂ ਭਰਾਂਗੇ, ਪਰ ਪੰਜਾਬ ਦੇ ਵਿੱਚ ਅਸੀਂ ਟੈਕਸ ਭਰਿਆ ਨਾ, ਲੱਖਾਂ ਗੱਡੀਆਂ ਇਸ ਸਮੇਂ ਪੰਜਾਬ ਦੀਆਂ, ਪੰਜਾਬ ਸਰਕਾਰ ਕੀ ਕਰ ਰਹੀ ਹੈ? ਕੋਈ ਧਿਆਨ ਨਹੀਂ ਇਹਨਾਂ ਦਾ, ਬਿਲਕੁਲ ਫੇਲੀਅਰ ਹੈ ਇਹ ਇਸ ਕੰਮ 'ਚ, ਟਰਾਂਸਪੋਰਟ ਦੇ ਕੰਮ 'ਚ ਜੇ ਆਪਾਂ ਦੇਖਿਆ ਜਾਵੇ। ਤੇ ਅਸੀਂ ਤਾਂ ਜਿੰਨੇ ਵੀ ਜਿਹੜੇ ਅਧਿਕਾਰੀ ਜੋ ਕੰਮ ਕਰ ਰਹੇ ਆ ਬਹੁਤ ਚੰਗੇ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਸਰਕਾਰ ਤਾਂ ਸੁੱਤੀ ਪਈ ਆ, ਤੁਸੀਂ ਜਾਗਦੇ ਹੋ, ਇਸ ਮਸਲੇ ਨੂੰ ਜਿੰਨੀ ਛੇਤੀ ਇਹ ਲਾਗੇ ਕੀਤਾ ਜਾਵੇ ਤੇ ਬਹੁਤ ਵਧੀਆ, ਕਿਉਂਕਿ ਟੈਕਸ ਤਾਂ ਸਾਨੂੰ ਫੇਰ ਨਹੀਂ ਕਹਿਣਾ ਵੀ ਆਹ ਤਰੀਕਾ ਆ ਗਿਆ ਟੈਕਸ ਭਰ ਦਿਓ। ਗੱਡੀ ਬਿਨਾਂ ਰੋਡ ਤੇ ਆਰਟੀਓ ਖੜੇ ਆ, ਡੀਟੀਓ ਖੜੇ ਆ, ਉਹਨੇ ਚਲਾਨ ਕਰ ਦੇਣਾ, ਉਹਦਾ ਪੈਸੇ ਲੈ ਲੈਂਦੇ ਆ, ਪਰ ਜਿਹੜੀਆਂ ਸਾਡੀਆਂ ਤਕਲੀਫਾਂ ਜੋ ਸਾਡੇ ਸਾਨੂੰ ਜੋ ਪ੍ਰੋਬਲਮ ਆ ਰਹੀ ਆ, ਉਹ ਵੀ ਤਾਂ ਨਹੀਂ ਦੇਖਣੇ ਆ, ਉਹ ਲਈ ਕੁਝ ਨਹੀਂ ਕਰ ਰਹੇ ਜੀ।
ਤੇ ਸਰ, ਜਿੱਦਾਂ ਪ੍ਰਧਾਨ ਜੀ ਕਹਿੰਦੇ ਪੰਜਾਬ ਵਾਲੇ ਪੰਜਾਬ ਦੀ ਫੇਵਰ ਕਰਦੇ ਆ, ਹਿਮਾਚਲ ਵਾਲੇ ਹਿਮਾਚਲ ਦੀ ਕਰਦੇ ਆ, ਇਸ ਮਸਲੇ ਨੂੰ ਜਿਹੜੀ ਇਹ ਵੀਡੀਓਜ਼ ਬਹੁਤ ਵਾਇਰਲ ਹੋ ਰਹੀ ਹੈ, ਕਈ ਕਈ ਜਗ੍ਹਾ ਤੇ ਪੈਨਿਕ ਵੀ ਹੈ ਟੂਰਿਸਟ ਦੇ ਵਿੱਚ, ਤੁਹਾਨੂੰ ਕੀ ਲੱਗਦਾ ਪੰਜਾਬ ਸਰਕਾਰ ਨੂੰ ਸਟ੍ਰਿਕਟਲੀ ਇਹਦੇ ਵਿੱਚ ਇੰਟਰਫੇਅਰ ਕਰਨਾ ਚਾਹੀਦਾ?
ਹੂੰ ਬਿਲਕੁਲ। ਹੂੰ ਹੁਣ ਆਪਾਂ ਮੈਂ ਤੁਹਾਨੂੰ ਇੱਕ ਉਦਾਹਰਨ ਤੌਰ ਤੇ ਦੱਸਦਾ ਜੀ, ਆਪਾਂ ਇਸ ਵੇਲੇ ਹੁਸ਼ਿਆਰਪੁਰ 'ਚ ਬੈਠੇ ਆ, ਤੁਸੀਂ ਹੁਸ਼ਿਆਰਪੁਰ ਤੋਂ ਇੱਥੇ ਲਾਗੇ ਹਿਮਾਚਲ ਆਪਾਂ ਜਾਓਗੇ ਹਨਾ, ਵੈਸ਼ਨੋ ਦੇ ਸੱਚ ਚਿੰਤਪੁਰਨੀ ਜਾਂਦੇ ਹੋ, ਜਦੋਂ ਤੁਸੀਂ ਇੱਧਰੋਂ ਜਾਂਦੇ ਹੋ ਹਿਮਾਚਲ ਵੜਦੇ ਨੂੰ ਟੈਕਸ ਕੱਟਦੇ ਆ, ਪਰਚੀ ਕਰਦੇ ਆ ਤੁਹਾਨੂੰ ਹਿਮਾਚਲ ਵੜਨ ਦੀ, ਨਾਲ ਉਹਦਾ ਟਰਾਂਸਪੋਰਟ ਵਿਭਾਗ ਬੈਠਾ ਉਹ ਕੱਟਦੇ ਆ।
ਜ਼ੋਰ ਜ਼ੋਰ ਦੇ ਕੇ
ਪਰ ਜਦੋਂ ਤੁਸੀਂ ਹਿਮਾਚਲ ਤੋਂ ਇੱਧਰ ਆਉਂਦੇ ਆ, ਕਦੇ ਦੇਖਿਆ ਕੋਈ ਨਾਕਾ ਲੱਗਾ ਹੈ? ਉਹ ਟਰਾਂਸਪੋਰਟ ਦੇ ਗੱਡੀਆਂ ਉਤਰਦੀਆਂ ਪਰਮਿਟ ਵਾਲੀਆਂ, ਪੰਜਾਬ 'ਚ ਸਾਰਾ ਦਿਨ ਘੁੰਮਦੀਆਂ, ਉਹਨਾਂ ਕੋਲ ਸਰਕਾਰ ਨੇ ਦੇਖਿਆ ਵੀ ਕਦੇ ਟੈਕਸ ਲਾਇਆ ਹੋਵੇ ਵੀ ਤੁਸੀਂ ਪੰਜਾਬ 'ਚ ਆਏ ਆ ਤੇ ਸਾਡਾ ਟੈਕਸ ਕਿੱਥੇ ਆ ਤੁਹਾਡਾ, ਜਾਂ ਸਲਿੱਪ ਕਿੱਥੇ ਆ? ਕੁਛ ਵੀ।
ਫਿਰ ਹਿਮਾਚਲ ਵਾਲਿਆਂ ਨੂੰ ਬੜਾ ਸਰੈਂਡਰ ਕਰ ਦੇਣਾ ਚਾਹੀਦਾ ਪੰਜਾਬ ਅੱਗੇ।
ਦੇਖੋ ਜੀ, ਸਰਕਾਰਾਂ ਸਰੈਂਡਰ ਕਰ ਚੁੱਕੀਆਂ ਹਨਾ। ਜੇ ਹੁਣ ਪੰਜਾਬ ਦੇ ਵਿੱਚ ਜੇ ਆਪਾਂ ਸਰਕਾਰ ਵੇਖੀਏ, ਜੇ ਉਹ ਆਪਣੇ ਸਾਡੇ ਬਾਰੇ ਨਹੀਂ ਸੁਣੂ ਤਾਂ ਹੋਰ ਕੌਣ ਸੁਣੂ? ਅਸੀਂ ਕਿਹਨੂੰ ਦੱਸਾਂਗੇ, ਅਸੀਂ ਦੁੱਖ ਕਿਹਨੂੰ ਦੱਸਣਾ? ਅਸੀਂ ਤੁਹਾਡੇ ਮਾਧਿਅਮ ਨੂੰ ਜੇ ਦੁੱਖ ਦੱਸਦੇ ਆ ਤੇ ਸਾਡਾ ਸਰਕਾਰ ਤੱਕ ਇਹ ਗੱਲ ਪਹੁੰਚਾਉਣ ਦਾ ਮਕਸਦ ਹੈ ਹਨਾ, ਉਹ ਸੁਣ ਨਹੀਂ ਰਹੀ। ਤੇ ਅਸੀਂ ਤਾਂ ਬੇਨਤੀ ਕਰਾਂਗੇ ਜਿਹੜੀਆਂ ਇਹਨਾਂ ਨੂੰ ਵੀ ਅਸੀਂ ਜਿਹਦਾ ਟੈਕਸ ਥਾਂ ਥਾਂ ਭਰਦੇ ਆ, ਤੁਸੀਂ ਅੱਜ ਪੰਜਾਬ ਦੇ ਕਿਸੇ ਵੀ ਏਰੀਏ 'ਚੋਂ ਕਿਸੇ ਵੀ ਜ਼ਿਲ੍ਹੇ ਤੋਂ ਚੱਲ ਜਾਓ, ਹਿਮਾਚਲ ਵੜ ਜਾਓ, ਹਰ ਥਾਂ ਆਰਟੀਓ ਟੈਕਸ ਹੈ। ਪਰ ਤੁਸੀਂ ਅੱਜ ਹਿਮਾਚਲ ਤੋਂ ਕਦੇ ਵੀ ਪੰਜਾਬ 'ਚ ਕੁਝ ਵੀ ਨਹੀਂ ਕਿ ਅਸੀਂ ਇੰਨੇ ਅਮੀਰ ਹੋ ਗਏ ਵੀ ਟਰਾਂਸਪੋਰਟ ਮੰਤਰੀ ਕਿੱਥੇ ਸਾਡਾ, ਕਿੱਥੇ ਸੁੱਤਾ ਪਿਆ?
ਫਿਰ ਫਿਰ ਹਿਮਾਚਲ ਦੇ ਵਿੱਚ ਪੰਜਾਬ ਦੀ ਗੱਡੀਆਂ ਰੋਕਿਆ ਜਾਵੇ।
ਫਿਰ ਰੋਕਿਆ ਜਾਂਦਾ ਜੀ। ਇੰਨੇ ਟੈਕਸ ਦੇਣ ਦੇ ਬਾਵਜੂਦ ਵੀ ਇਹ ਸੁਣਵਾਈ ਕੋਈ ਨਹੀਂ ਉਹਦੀ, ਸਭ ਤੋਂ ਵੱਡੀ ਗੱਲ ਹੈ।
ਤੁਸੀਂ ਕੀ ਅਪੀਲ ਕਰਨਾ ਚਾਹੋਗੇ ਸਰ ਚੈਨਲ ਦੇ ਮਾਧਿਅਮ ਤੋਂ? ਜੋ ਆ ਮਾਹੌਲ ਚੱਲ ਰਿਹਾ, ਸੀਜ਼ਨ ਟਾਈਮ ਹੈ, ਲੋਨਸ ਤੇ ਗੱਡੀਆਂ ਹੁੰਦੀ ਹੈ, ਉੱਥੇ ਤੋੜ ਭੰਨ ਹੋ ਜਾਂਦਾ, ਨੁਕਸਾਨ ਬੜਾ ਹੋ ਜਾਂਦਾ, ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਆਪਾਂ ਤਾਂ ਰਿਕੁਐਸਟ ਕਰ ਸਕਦੇ, ਬੇਨਤੀ ਕਰ ਸਕਦੇ ਆ। ਦੇਖੋ, ਪਿੱਛੇ ਹੁਣ ਤੁਸੀਂ ਦੇਖਿਆ ਪਾਕਿਸਤਾਨ ਤੇ ਇੰਡੀਆ ਦਾ ਯੁੱਧ ਵਾਲਾ ਮਾਹੌਲ ਸੀ, ਲੋਕ ਤਾਂ ਇਸੇ ਗੱਲੋਂ ਡਰਦੇ ਇੱਥੇ ਨਹੀਂ ਨਿਕਲੇ। ਇਹਨਾਂ ਨੂੰ ਇਦਾਂ ਲੱਗਦਾ ਵੀ ਸ਼ਾਇਦ ਸਾਡਾ ਕੰਮ ਹਿਮਾਚਲ ਵਾਲੇ ਮਾਰ ਗਏ ਇਹ ਨਾ ਵੀ ਚੰਡੀਗੜ੍ਹ ਹੀ ਆਉਣ ਲੱਗਦਾ, ਤੇ ਹਿਮਾਚਲ ਵਾਲਿਆਂ ਨੂੰ ਲੱਗਦਾ ਵੀ ਸਾਡਾ ਕੰਮ ਏਖਰੇ ਜ਼ਿਆਦਾ ਗੱਡੀਆਂ ਆਉਣ ਲੱਗ ਪਈਆਂ, ਸਾਨੂੰ ਨਹੀਂ ਮਿਲ ਰਿਹਾ। ਅਸਲ ਦਾ ਕੰਮ ਹੋਇਆ ਲੜਾਈ ਕਰਕੇ ਜੋ ਇੰਡੀਆ ਦਾ, ਚਲੋ ਇਹਦਾ ਕਹਿੰਦੇ ਸ਼ੁਕਰ ਕਰਦੇ ਆ ਵੀ ਲੜਾਈ ਹਟ ਗਈ, ਤੇ ਉਹ ਤੋਂ ਡਰਦੇ ਲੋਕ ਬਾਹਰ ਨਹੀਂ ਆ ਰਹੇ। ਅਸਲ ਉਹਨੂੰ ਸਮਝਣ ਦੀ ਲੋੜ ਹੈ। ਇਸ ਵੇਲੇ ਕੰਮ ਉਨਾ ਹੀ ਆ, ਥੋੜ੍ਹਾ ਜਿਹਾ ਘਟਿਆ ਜ਼ਰੂਰ ਹੈ। ਉਹਦੇ ਕਰਕੇ ਸਾਨੂੰ ਇਹ ਬੇਨਤੀ ਆ ਵੀ ਜੇ ਆਪਾਂ ਨੂੰ ਲਾਗੇ ਬੈਠ ਕੇ, ਜਿੱਦਾਂ ਕਿ ਸਾਡੀ ਲਗਾਤਾਰ ਗੱਲ ਹਿਮਾਚਲ ਦੇ ਯੂਨੀਅਨ ਨਾਲ ਚੱਲ ਰਹੀ ਹੈ, ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਿਮਾਚਲ ਦੀ ਸਰਕਾਰ ਨਾਲ ਵੀ ਟਾਈਮ ਲੈ ਕੇ ਅਸੀਂ ਜਿੱਦਾਂ ਪਿਛਲੇ ਸਾਲ ਵੀ ਗਏ ਆ ਤੇ ਇਸ ਸਾਲ ਵੀ ਜਾਵਾਂਗੇ।
ਟੂਰਿਸਟ ਦੀ ਗਰੰਟੀ ਹੈ ਜੀ, ਸੇਫ ਹੈ ਟੂਰਿਸਟ ਬਿਲਕੁਲ ਉੱਥੇ ਜਾਊਂਗਾ ਜੀ?
ਬਿਲਕੁਲ ਜੀ, ਬਿਲਕੁਲ ਸੇਫ ਹੈ ਜੀ, ਬਿਲਕੁਲ ਸੇਫ ਹੈ।
ਸੋ ਇਹ ਸੀ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦੇ ਅਹ, ਨੁਮਾਇੰਦੇ ਸੀਗੇ, ਪ੍ਰਧਾਨ ਸੀਗੇ ਹਾਂ ਵਾਈਸ ਵਾਈਸ ਚੇਅਰਮੈਨ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ, ਇਹ ਮਸਲੇ ਦਾ ਹੱਲ ਛੇਤੀ ਤੋਂ ਛੇਤੀ ਕੀਤਾ ਜਾਏਗਾ, ਪ੍ਰਸ਼ਾਸਨਿਕ ਤੌਰ ਤੇ ਪ੍ਰਸ਼ਾਸਨਿਕ ਤੌਰ ਤੇ ਵੀ, ਤੇ ਜਿਹੜੇ ਉੱਥੇ ਦੇ ਲੋਕਲ ਪ੍ਰਧਾਨ ਨੇ ਜਾਂ ਲੋਕਲ ਜਿਹੜੀ ਉੱਥੇ ਦੀ ਯੂਨੀਅਨ ਨੇ, ਉਹਨਾਂ ਨਾਲ ਮਿਲ ਕੇ ਵੀ। ਕੈਮਰਾਮੈਨ ਰਾਜ ਥਾਪਾ ਦੇ ਨਾਲ ਰਿਤਿਸ਼ ਕੁਮਾਰ, ਹੁਸ਼ਿਆਰਪੁਰ।